ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਕਲਕੱਤਾ ਵਿਖੇ ਹੋਏ ਮਹਿਲਾ ਡਾਕਟਰ ਦੇ ਬਲਾਤਕਾਰ ਅਤੇ ਹੱਤਿਆ ਦਾ ਵਿਰੋਧ ਲਗਾਤਾਰ ਜਾਰੀ ਹੈ। ਲਗਭਗ ਪੂਰੇ ਭਾਰਤ ਵਿੱਚ ਮਹਿਲਾ ਡਾਕਟਰ ਨੂੰ ਇਨਸਾਫ ਦਿਵਾਉਣ ਲਈ ਅਤੇ ਮਹਿਲਾ ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਨੂੰ ਲੈ ਕੇ ਡਾਕਟਰਾਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਅੱਜ ਬਠਿੰਡਾ ਵਿੱਚ ਇਨਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਪ੍ਰਦਰਸ਼ਨ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪੀੜਤ ਮਹਿਲਾ ਡਾਕਟਰ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਗਈ। ਆਓ ਦੇਖਦੇ ਹਾਂ Truthway ਦੀ ਖਾਸ ਰਿਪੋਰਟ।
Raj Chhabra, president I M A Bathinda.
ਜੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਦੇ
ਜਿਹੜੀ ਇੱਕ ਬਹੁਤ ਹੀ ਬੁਰੀ ਘਟਨਾ ਅ, ਵੈਸਟ ਬੰਗਾਲ 'ਚ ਹੋਈ ਹੈ, ਆਰਜੀ ਕਾਰ ਮੈਡੀਕਲ ਕਾਲਜ ਕੋਲਕਾਤਾ 'ਚ, ਜਿੱਥੇ ਇੱਕ ਰੈਜ਼ੀਡੈਂਟ ਡਾਕਟਰ ਦਾ ਰੇਪ ਹੋਇਆ, ਉਸ ਗੈਂਗ ਰੇਪ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੀ ਬਹੁਤ ਹੀ ਬਰੂਟਲ ਉਹਨਾਂ ਦਾ ਮਰਡਰ ਹੋਇਆ। ਉਹਦੇ ਅਗੇਂਸਟ ਅਸੀਂ ਸਾਰੇ ਲੋਕ ਇਕੱਠੇ ਹੈਗੇ ਹਾਂ। ਪੂਰੀ ਮੈਡੀਕਲ ਫਰੈਟਰਨਿਟੀ ਇੰਡੀਆ ਦੀ, ਆਈਐਮਏ ਹੈ, ਚਾਹੇ ਸਿਵਲ ਮੈਡੀਕਲ ਸਰਵਿਸਿਜ਼ ਹੈਗੀਆਂ, ਚਾਹੇ ਡੈਂਟਲ ਐਸੋਸੀਏਸ਼ਨ ਹੈ, ਸਾਰਿਆਂ ਨੇ ਅੱਜ ਬੰਦ ਦੀ ਕਾਲ ਦਿੱਤੀ ਹੋਈ ਹੈ ਤੇ ਅੱਜ ਸਵੇਰੇ ਛੇ ਵਜੇ ਤੋਂ ਲੈ ਕੇ ਕੱਲ੍ਹ ਸਵੇਰੇ ਛੇ ਵਜੇ ਤੱਕ ਇੱਕ ਸਾਡੇ ਓਪੀਡੀ ਬੰਦ ਰਹਿਣਗੇ। ਕੱਲੀ ਇੱਕ ਆ ਬਰੂਟਲ ਘਟਨਾ ਤਾਂ ਹੋਈ ਜਿਹੜੀ ਹੋਈ, ਉਸ ਤੋਂ ਬਾਅਦ ਵੀ ਉਸ ਬਰੂਟਲ ਘਟਨਾ ਨੂੰ ਮਾਸਕ ਕਰਨ ਵਾਸਤੇ ਜਿਹੜੀ ਸਟੇਟ ਦੀ ਗਵਰਨਮੈਂਟ ਹੈ, ਸਟੇਟ ਗਵਰਨਮੈਂਟ ਨੇ ਜਿਹੜਾ ਸਪਾਂਸਰ ਕਰਕੇ ਉੱਥੇ ਵੈਂਡਲਿਜ਼ਮ ਕਰਾਇਆ, ਉਸ ਆਰਜੀ ਕਾਰ ਮੈਡੀਕਲ ਕਾਲਜ ਦੇ ਵਿੱਚ ਜਿਹੜੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਗੁੰਡਿਆਂ ਨੂੰ ਭੇਜ ਕੇ, ਉਹ ਉਸ ਤੋਂ ਵੀ ਜ਼ਿਆਦਾ ਸ਼ਰਮਨਾਕ ਤੇ ਦੁਖਦਾਈ ਹੈ।